ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਅਰਸ਼ ਕਲੈਕਸ਼ਨ ਮੁਕਤਸਰ ਬੱਸ ਸਟੈਂਡ ਕਾਰਨਰ ਤੋਂ ਤੁਹਾਡੇ ਲਈ ਪਹਿਲੀ ਵੀਡੀਓ ਲੈ ਕੇ ਆਏ ਹਾਂ ਤੇ ਇਸ ਪਹਿਲੀ ਵੀਡੀਓ 'ਚ ਹੀ ਅਸੀਂ ਕੈਲੋਰੀ ਬ੍ਰਾਂਡ ਦੇ ਬਹੁਤ ਵਧੀਆ ਕਾਟਨ ਦੇ ਸੂਟ ਪੇਸ਼ ਕਰਨ ਜਾ ਰਹੇ ਹਾਂ ਤੇ ਇਹ ਸੂਟ ਤੁਹਾਨੂੰ ਬਾਜ਼ਾਰ 'ਚੋਂ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ 'ਚ ਮਿਲਣਗੇ, ਜੋ ਅਸੀਂ ਲਗਭਗ ਅੱਧੇ ਰੇਟ ਤੇ ਤੁਹਾਨੂੰ ਪੇਸ਼ ਕਰਨ ਜਾ ਰਹੇ ਹਾਂ। ਇਹ ਸੂਟਸ ਜੋ ਨੇ, ਉਹ ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਵੈਰਾਈਟੀ, ਇਹਨਾਂ ਦਾ ਕੱਪੜਾ ਤੁਸੀਂ ਆ ਕੇ ਸਾਡੇ ਕੋਲੇ ਵੀ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ ਆਨਲਾਈਨ ਆਰਡਰ ਕਰ ਸਕਦੇ ਹੋ ਤੇ ਆਨਲਾਈਨ ਆਰਡਰ ਕਰਨ ਲਈ ਸਾਡਾ ਨੰਬਰ ਹੈ ਨੱਬੇ ਪੰਜ ਸੌ ਤਰੇਹਠ ਬਾਰਾਂ ਪੰਜ ਸੌ ਸਤਾਰਾਂ। ਅਸੀਂ ਤੁਹਾਨੂੰ ਫੇਰ ਇੱਕ ਵਾਰੀ ਆਪਣਾ ਨੰਬਰ ਰਿਪੀਟ ਕਰਨ ਜਾ ਰਹੇ ਹਾਂ, ਨੱਬੇ ਪੰਜ ਸੌ ਤਰੇਹਠ ਬਾਰਾਂ ਪੰਜ ਸੌ ਸਤਾਰਾਂ। ਤੇ ਤੁਸੀਂ ਸਾਡਾ ਜਿਹੜਾ ਐਡਰੈਸ ਹੈ, ਉਹ ਵੀ ਚੰਗੀ ਤਰ੍ਹਾਂ ਨੋਟ ਕਰ ਲਓ। ਇਹ ਮੁਕਤਸਰ ਦੇ ਬੱਸ ਸਟੈਂਡ ਦੇ ਬਿਲਕੁਲ ਉੱਪਰ ਹੈ ਤੇ ਉਹ ਤੁਹਾਨੂੰ ਲੱਭਣ ਦੇ ਵਿੱਚ ਪਰੇਸ਼ਾਨੀ ਨਹੀਂ ਹੋਵੇਗੀ। ਸੂਟਸ ਤੁਸੀਂ ਸਾਡੇ ਕੋਲੇ ਆ ਕੇ ਵੀ ਦੇਖ ਸਕਦੇ ਹੋ, ਨੈਟ ਦੇ ਉੱਪਰ ਵੀ ਸਕਰੀਨਸ਼ਾਟ ਲੈ ਕੇ ਸਾਨੂੰ ਦੇ ਸਕਦੇ ਹੋ। ਤੁਹਾਨੂੰ ਅਸੀਂ ਆਨਲਾਈਨ ਸ਼ਿਪਿੰਗ ਕਰਾਂਗੇ ਤੇ ਸ਼ਿਪਿੰਗ ਦਾ ਅਸੀਂ ਕੋਈ ਵੀ ਖਰਚਾ ਨਹੀਂ ਲਵਾਂਗੇ। ਪੂਰੇ ਇੰਡੀਆ ਦੇ ਵਿੱਚ ਅਸੀਂ ਫ੍ਰੀ ਸ਼ਿਪਿੰਗ ਦੇਵਾਂਗੇ। ਤੁਸੀਂ ਦੁਬਾਰਾ ਸਾਡਾ ਫੇਰ ਐਡਰੈਸ ਵੀ ਨੋਟ ਕਰ ਲਓ, ਨੰਬਰ ਵੀ ਨੋਟ ਕਰ ਲਓ। ਐਡਰੈਸ ਹੈ ਬੱਸ ਸਟੈਂਡ ਕਾਰਨਰ, ਸ੍ਰੀ ਮੁਕਤਸਰ ਸਾਹਿਬ ਅਤੇ ਸਾਡਾ ਨੰਬਰ ਹੈ ਨੱਬੇ ਪੰਜ ਤਰੇਹਠ ਬਾਰਾਂ ਪੰਜ ਸਤਾਰਾਂ। ਕੈਲੋਰੀ ਬ੍ਰਾਂਡ ਦੇ ਸੂਟਸ ਨੇ, ਤੁਸੀਂ ਨੈਟ ਦੇ ਉੱਪਰ ਵੀ ਸਰਚ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਸਾਡੇ ਸ਼ੋਪ 'ਚ ਆ ਕੇ, ਸਾਡੇ ਸ਼ੋਰੂਮ 'ਚ ਆ ਕੇ ਸਾਡੇ ਸੂਟਸ ਤੇ ਇਹਦੀ ਵੈਰਾਈਟੀ ਚੈੱਕ ਕਰ ਸਕਦੇ ਹੋ। ਸਭ ਨੂੰ ਫੇਰ।